ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਟਾਈਮ ਹੋ ਗਿਆ ਹੈ ਜੀ ਸਵੇਰ ਦੇ ਪੰਜ ਵਜੇ ਦਾ, ਤੇ ਆਪਾਂ ਜੀ ਅੱਜ ਦਾ ਵਲੌਗ ਸਵੇਰ ਪੰਜ ਵਜੇ ਤੋਂ ਸਟਾਰਟ ਕੀਤਾ ਆ। ਤੇ ਦੇਖੋ ਜੀ, ਬਹੁਤ ਜ਼ਿਆਦਾ ਹਨੇਰਾ ਹੋਇਆ ਪਿਆ ਹੈ ਹਲੇ, ਤੇ ਦਿਨ ਦਾ ਬਹੁਤ ਫਰਕ ਪੈ ਗਿਆ ਜੀ। ਪੰਜ ਵਜੇ ਪਹਿਲਾਂ ਬਹੁਤ ਦਿਨ ਚੜ੍ਹ ਆਉਂਦਾ ਸੀ, ਤੇ ਹੁਣ ਵੇਖੋ ਥੋੜਾ ਥੋੜਾ ਹਨੇਰਾ ਆ ਹਾਲੇ। ਤੇ ਇੰਨਾ ਟਾਈਮ ਜੀ ਪਹਿਲਾਂ ਸਾਢੇ ਚਾਰ ਵਜੇ ਹੁੰਦਾ ਸੀ, ਜਿੰਨਾ ਹੁਣ ਪੰਜ ਵਜੇ ਆ। ਦਿਨ ਇੰਨਾ ਨਿਕਲਦਾ ਸੀ। ਤੇ ਹੁਣ ਜੀ ਆਪਾਂ ਸ਼ੁਰੂ ਕਰਦੇ ਹਾਂ ਵਲੌਗ। ਤੇ ਸਭ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਵੀਡੀਓ ਨੂੰ ਪੂਰਾ ਦੇਖਿਓ, ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਤੇ ਨਾਲ ਹੀ ਜੀ ਬੈਲ ਵਾਲਾ ਬਟਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਤੇ ਸਾਰਿਆਂ ਨੂੰ ਜੀ ਸੱਚੇ ਪਾਤਸ਼ਾਹ ਵਾਹਿਗੁਰੂ, ਸਾਰੇ ਮੇਰੇ YouTube ਵਾਲੇ ਭੈਣਾਂ ਭਰਾ ਜੋ ਵੀ ਮੈਨੂੰ ਦੇਖਦੇ ਆ ਮੇਰੀਆਂ ਵੀਡੀਓ, ਤੇ ਸਾਰਿਆਂ ਨੂੰ ਜੀ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ, ਤਰੱਕੀਆਂ ਬਖਸ਼ੇ। ਤੇ ਅੱਜ ਦਾ ਵਲੌਗ ਜੀ ਆਪਾਂ ਸਵੇਰ ਤੋਂ ਸ਼ੁਰੂ ਕੀਤਾ ਆ। ਤੇ ਮੈਂ ਸੋਚਿਆ ਕਿ ਆਪਾਂ ਵੀ ਡੇਲੀ ਦੇ ਜਿਹੜੇ ਵਲੌਗ ਪਾਈਦਾ, ਉਹ ਕਈ ਵਾਰੀ ਸ਼ਾਮ ਦੇ ਹੁੰਦੇ ਆ, ਕਈ ਵਾਰੀ ਦੁਪਹਿਰ ਦੇ ਹੁੰਦੇ ਆ ਨੌ ਦਸ ਵਜੇ ਤੋਂ ਸ਼ੁਰੂ। ਤੇ ਅੱਜ ਮੈਂ ਸੋਚਿਆ ਕਿ ਆਪਾਂ ਸਵੇਰ ਤੋਂ ਸ਼ੁਰੂ ਕਰਦੇ ਆ, ਕਿਉਂਕਿ ਹੁਣ ਮੈਂ ਕਈ ਦਿਨਾਂ ਤੋਂ ਸਵੇਰ ਨੂੰ ਝਾੜੂ ਝੂੜੂ ਕਰ ਲੈਂਦੀ ਆ, ਤਾਂ ਹੀ ਮੈਂ ਫਿਰ ਕਦੇ ਵੀਡੀਓ ਨਹੀਂ ਝਾੜੂ ਦੀ ਪਾਈ ਸੀ, ਕਈ ਦਿਨ ਹੋ ਗਏ। ਤੇ ਕਿਉਂ ਸਵੇਰੇ ਸਵੇਰੇ ਫਿਰ ਨਾ ਵੀ ਕਈ ਵਾਰੀ ਮਨ ਜਿਹਾ ਨਹੀਂ ਹੁੰਦਾ ਵੀਡੀਓ ਬਣਾਉਣ ਦਾ। ਤੇ ਅੱਜ ਜੀ ਮੈਂ ਸੋਚਿਆ ਕਿ ਚੱਲ ਅੱਜ ਬਣਾ ਲੈਂਦੇ ਆ। ਤੇ ਆਪਾਂ ਜੀ ਹੁਣ ਮੈਂ ਸਭ ਤੋਂ ਪਹਿਲਾਂ ਝਾੜੂ ਲਾ ਲਾਂਗੀ, ਤੇ ਝਾੜੂ ਲਾਉਣ ਤੋਂ ਬਾਅਦ ਹੀ ਮੈਂ ਜੀ ਫਿਰ ਚਾਹ ਪਾਣੀ, ਰੋਟੀ ਪਾਣੀ ਬਣਾਵਾਂਗੇ। ਤੇ ਬੱਚਿਆਂ ਦੇ ਸਕੂਲ ਵੀ ਹੋਣੇ ਸ਼ੁਰੂ ਹੋ ਚੁੱਕੇ ਆ। ਤੇ ਸਵੇਰ ਨੂੰ ਜੀ ਹੁਣ ਬਹੁਤ ਜ਼ਿਆਦਾ ਕੰਮ ਬਣ ਜਾਇਆ ਕਰਨਗੇ, ਕਿਉਂਕਿ ਛੁੱਟੀਆਂ ਵਿੱਚ ਤਾਂ ਐ ਸੀ ਵੀ ਚੱਲ ਆਰਾਮ ਨਾਲ ਕਰ ਲਾਂਗੇ, ਕੋਈ ਗੱਲ ਨਹੀਂ। ਤੇ ਬਾਕੀ ਹੁਣ ਜੀ ਜਲਦੀ ਜਲਦੀ ਚ ਹੋਇਆ ਕਰਨਗੇ, ਕਿਉਂਕਿ ਧੁੱਪ ਵੀ ਬਹੁਤ ਜ਼ਿਆਦਾ ਹੁੰਦੀ ਹੈ, ਗਰਮੀ ਵੀ ਬਹੁਤ ਜ਼ਿਆਦਾ ਹੁੰਦੀ ਹੈ। ਸਭ ਤੋਂ ਔਖਾ ਔਰਤਾਂ ਨੂੰ ਹੁੰਦਾ ਹੈ ਘਰ ਦੇ ਵਿੱਚ ਕੰਮ ਕਰਨਾ ਗਰਮੀ ਦੇ ਵਿੱਚ। ਤੇ ਸਵੇਰੇ ਸਵੇਰੇ ਜਿੰਨਾ ਨਿਬੜ ਜਾਵੇ ਉਨਾ ਹੀ ਵਧੀਆ ਰਹਿੰਦਾ ਏ। ਤੇ ਸਵੇਰੇ ਉੱਠਣ ਦੇ ਇੱਕ ਫਾਇਦੇ ਵੀ ਹੁੰਦੇ ਆ ਵੀ ਵਧੀਆ ਸਰੀਰ ਸਾਰਾ ਦਿਨ ਫਰੈਸ਼ ਰਹਿੰਦਾ ਏ। ਸਵੇਰੇ ਉੱਠ ਕੇ ਇੱਕ ਤਾਂ ਜਦੋਂ ਕੰਮ ਲੱਗਦੇ ਆ ਤੇ ਸਰੀਰ ਵੀ ਵਧੀਆ ਖੁੱਲ ਜਾਂਦਾ ਏ। ਕਈ ਵਾਰੀ ਸਵੇਰੇ ਬਹੁਤ ਭੈਣਾਂ ਦਾ ਇਹ ਸੁਣੀਦਾ ਏ ਕਿ ਸਵੇਰੇ ਉੱਠਿਆ ਨਹੀਂ ਜਾਂਦਾ, ਤੇ ਸਰੀਰ ਵਿੱਚ ਵੀ ਜਕੜਨ ਹੋਈ ਪਈ ਹੁੰਦੀ ਏ ਸਵੇਰੇ ਸਵੇਰੇ।
ਤੇ ਇੱਕ ਵਾਰੀ ਔਖਾ ਤਾਂ ਲੱਗਦਾ ਹੈ ਉੱਠਣਾ, ਬਾਕੀ ਜਦੋਂ ਆਪਾਂ ਉੱਠ ਜਾਂਦੇ ਆ ਤਾਂ ਉਸ ਤੋਂ ਬਾਅਦ ਵਧੀਆ ਹੋ ਜਾਂਦਾ ਹੈ। ਥੋੜਾ ਜਿਹਾ ਬੰਦਾ ਤੁਰ ਫਿਰ ਲਵੇ ਤੇ ਫਿਰ ਜੀ ਵਧੀਆ ਸਰੀਰ ਹੋ ਜਾਂਦਾ ਹੈ, ਹੌਲੀ ਹੌਲੀ ਗਰਮ ਹੋ ਜਾਂਦਾ ਹੈ ਤੇ ਫਿਰ ਆਪਾਂ ਕੰਮ ਲੱਗ ਪਈਏ ਤਾਂ ਵਧੀਆ ਖੁੱਲ ਜਾਂਦਾ ਸਰੀਰ ਸਾਰਾ। ਤੇ ਇਸ ਕਰਕੇ ਜੀ ਸਵੇਰੇ ਉੱਠਣਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਅੱਜ ਕੱਲ੍ਹ ਜਿੱਦਾਂ ਕੋਈ ਬਿਮਾਰੀਆਂ ਲੱਗ ਰਹੀਆਂ ਆ ਤੇ ਜ਼ਿਆਦਾਤਰ ਲੇਟ ਉੱਠਣ ਕਰਕੇ ਵੀ ਬੰਦੇ 'ਚ ਬਹੁਤ ਜ਼ਿਆਦਾ ਨੈਗੇਟਿਵਿਟੀ ਆਉਂਦੀ ਏ। ਤੇ ਸਵੇਰੇ ਉੱਠਾਂਗੇ ਤਾਂ ਆਪਾਂ ਵਧੀਆ ਪੋਜ਼ੀਟਿਵ ਰਵਾਂਗੇ। ਤੇ ਚਲੋ ਜੀ, ਹੁਣ ਮੈਂ ਝਾੜੂ ਲਾ ਕੇ ਤੇ ਇੱਥੇ ਧਰਤੀ ਸੀ ਜੀ ਚਾਹ, ਤੇ ਉਧਰ ਮੈਂ ਚਾਹ ਧਰਤੀ ਤੇ ਨਾਲ ਦੀ ਨਾਲ ਹੀ ਜੀ ਮੈਂ ਆਟਾ ਛਾਣਨ ਲੱਗ ਗਈ। ਤੇ ਨਾਲ ਹੀ ਆਪਾਂ ਆਟਾ ਗੁੰਨ ਲੈਂਦੇ ਹਾਂ, ਕਿਉਂਕਿ ਬੱਚਿਆਂ ਦਾ ਵੀ ਹੁਣ ਟਾਈਮ ਹੋ ਜਾਣਾ ਹੈ ਸਕੂਲ ਜਾਣ ਵਾਸਤੇ, ਤਿਆਰ ਕਰਨਾ ਉਹਨਾਂ ਨੂੰ। ਤੇ ਮੈਂ ਆਟਾ ਗੁੰਨ ਕੇ ਤੇ ਫੇਰ ਹੀ ਮੈਂ ਬੱਚਿਆਂ ਨੂੰ ਬਿਠਾਵਾਂਗੀ। ਤੇ ਇੱਧਰ ਜੀ ਮੈਂ ਆਟਾ ਛਾਣਿਆ ਸੀ ਤੇ ਉਹਨਾਂ ਨੂੰ ਚਾਹ ਉਬਾਲੇ ਮਾਰਨ ਲੱਗ ਗਈ, ਤੇ ਫਿਰ ਮੈਂ ਇੱਕ ਵਾਰੀ ਚਾਹ ਹੁਣ ਸੰਭਾਲ ਕੇ ਤੇ ਫੇਰ ਹੀ ਜੀ ਆਪਾਂ ਆਟਾ ਗੁੰਨਾਂਗੇ। ਤੇ ਚਲੋ ਜੀ, ਹੁਣ ਆਪਾਂ ਚਾਹ ਇੱਕ ਵਾਰੀ ਸਾਰਿਆਂ ਨੂੰ ਦੇ ਦਿੰਨੇ ਆ ਤੇ ਨਾਲ ਹੀ ਆਪ ਪੀ ਲੈਂਦੇ ਆ ਤੇ ਫਿਰ ਲੱਗਾਂਗੇ ਜੀ ਕੰਮ। ਤੇ ਚਲੋ ਜੀ, ਮੈਂ ਗਲਾਸਾਂ 'ਚ ਪਾ ਲਈ ਆ, ਡੈਡੀ ਮੰਮੀ ਹੋਰਾਂ ਨੂੰ ਦੇ ਕੇ ਤੇ ਫਿਰ ਆਪ ਪੀਂਦੇ ਆ। ਤੇ ਮਰੀਜ਼ ਦੇ ਪਾਪਾ ਵੀ ਬਾਹਰ ਆ ਕੇ ਪੀਣ ਲੱਗ ਗਏ ਤੇ ਮੰਮੀ ਡੈਡੀ ਨੂੰ ਮੈਂ ਅੰਦਰ ਦੇ ਆਈ ਆ। ਤੇ ਚਲੋ ਜੀ, ਨਾਲ ਬਿਸਕੁਟ ਲਏ ਆ ਇੱਕ ਦੋ, ਤੇ ਚਾਹ ਪੀ ਕੇ ਤੇ ਫਿਰ ਕਰਾਂਗੇ ਜੀ ਆਪਾਂ ਹੋਰ ਕੰਮ। ਤੇ ਜੋ ਵੀ ਜੀ ਤੁਸੀਂ ਭੈਣ ਭਾਈ ਸਾਡੀ ਪੂਰੀ ਵੀਡੀਓ ਫੁੱਲ ਵਾਚ ਕਰਦੇ ਹੋ ਤੇ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ, thank you so ਮੱਚ। ਤੇ ਇਸੇ ਤਰ੍ਹਾਂ ਜੀ ਸਾਡੀ ਸਪੋਰਟ ਬਣਾਈ ਰੱਖਿਓ, ਵੀਡੀਓ ਨੂੰ ਫੁੱਲ ਵਾਚ ਕੀਤਾ ਕਰੋ। ਤੇ ਜੋ ਵੀ ਭੈਣ ਭਾਈ ਸਾਨੂੰ ਕਮੈਂਟ ਕਰਦੇ ਆ, ਬਾਹਰੋਂ ਵੀ ਕਰਦੇ ਆ ਕਈ ਭੈਣ ਭਾਈ, ਤੇ ਸਾਰਿਆਂ ਦਾ ਜੀ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਤੇ ਵੀਡੀਓ ਨੂੰ ਜੀ ਚੰਗੀ ਲੱਗਦੀ ਹੈ ਤਾਂ ਤੁਸੀਂ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ। ਤੇ ਤੁਸੀਂ ਸਾਡਾ ਸਾਥ ਦੇ ਰਹੇ ਹੋ, ਤੁਹਾਡਾ ਬਹੁਤ ਬਹੁਤ thank you ਜੀ। ਤੇ ਜੋ ਪਹਿਲੀ ਵਾਰ ਦੇਖ ਰਹੇ ਹੋ ਜੀ, ਜ਼ਰੂਰ ਤੁਸੀਂ ਸਾਡੀਆਂ ਪਿਛਲੀਆਂ ਵੀਡੀਓ ਵੀ ਜ਼ਰੂਰ ਦੇਖਿਓ, ਤੇ ਜੇ ਤੁਹਾਨੂੰ ਵਧੀਆ ਲੱਗਣ ਤਾਂ ਜ਼ਰੂਰ ਸਾਨੂੰ ਜੀ ਸਬਸਕ੍ਰਾਈਬ ਕਰ ਲਿਓ ਤੇ ਸਾਡੀ ਸਪੋਰਟ ਤੁਸੀਂ ਵੀ ਜ਼ਰੂਰ ਕਰੋ ਜੀ, ਅਸੀਂ ਤੁਹਾਡੀ ਸਪੋਰਟ ਨਾਲ ਹੀ ਅੱਗੇ ਵਧ ਸਕਦੇ ਹਾਂ। ਤੇ ਚਲੋ ਜੀ, ਹੁਣ ਆਪਾਂ ਇੱਥੇ ਚਾਹ ਪੀ ਕੇ ਤੇ ਹੁਣ ਕਰਦੇ ਹਾਂ ਜੀ ਆਪਾਂ ਹੋਰ ਕੰਮ ਕਾਰ, ਤੇ ਵੀਡੀਓ ਦੇ ਨਾਲ ਜੀ ਜ਼ਰੂਰ ਬਣੇ ਰਹੋ।
ਤੇ ਹੁਣ ਜੀ ਮੈਂ ਇੱਥੇ ਲੱਗ ਪਈ ਸੀ ਆਟਾ ਗੁੰਨਣ, ਤੇ ਫਟਾਫਟ ਜੀ ਆਪਾਂ ਗੁੰਨ ਲੈਂਦੇ ਆ ਆਟਾ। ਥੋੜਾ ਜਿਹਾ ਗੁੰਨਾਂਗੇ ਕਿਉਂਕਿ ਸਵੇਰੇ ਇੱਕ ਇੱਕ ਫੁਲਕਾ ਹੀ ਲੈਂਦੇ ਆ ਸਾਰੇ। ਤੇ ਸਾਡੇ ਜੀ ਇਸ ਤਰ੍ਹਾਂ ਹੀ ਪਹਿਲਾਂ ਚਾਹ ਪੀ ਕੇ ਉਸ ਤੋਂ ਬਾਅਦ ਹੀ ਇੱਕ ਅੱਧਾ ਫੁਲਕਾ ਇੱਕ ਇੱਕ ਲੈ ਲੈਂਦੇ ਆ, ਤੇ ਫਿਰ ਉਸ ਤੋਂ ਬਾਅਦ ਜੀ ਆਪਣਾ ਗਿਆਰਾਂ ਬਾਰਾਂ ਵਜੇ ਰੋਟੀ ਹੁੰਦੀ ਏ, ਦੁਪਹਿਰ ਦਾ ਖਾਣਾ। ਤੇ ਸਵੇਰ ਦਾ ਜੀ ਹਲਕਾ ਫੁਲਕਾ ਹੀ ਖਾਂਦੇ ਆ ਸਾਰੇ, ਇੰਨਾ ਜ਼ਿਆਦਾ ਨਹੀਂ ਪੇਟ ਭਰ ਕੇ ਖਾਂਦੇ। ਤੇ ਨਾਲ ਹੀ ਜੀ ਬੱਚਿਆਂ ਦੇ ਸਕੂਲ ਵਾਸਤੇ ਵੀ ਆਪਾਂ ਬਣਾ ਦਿਆਂਗੇ ਤੇ ਨਾਲ ਹੀ ਆਪਣਾ ਨਾਸ਼ਤਾ ਵੀ ਬਣਾ ਲਾਂਗੇ। ਤੇ ਚਲੋ ਜੀ, ਇੱਥੇ ਆਪਣਾ ਆਟਾ ਵੀ ਗੁੰਨਿਆ ਗਿਆ ਆ। ਹੁਣ ਜੀ ਮੈਂ ਇੱਥੇ ਲੱਗ ਪਈ ਆ ਜੀ ਆਲੂ ਕੱਟਣ, ਤੇ ਦੋ ਹੀ ਆਲੂ ਬਣਾਵਾਂਗੀ ਬੱਚਿਆਂ ਵਾਸਤੇ ਸਕੂਲ ਵਾਸਤੇ, ਤੇ ਹੋਰ ਕੋਈ ਸਬਜ਼ੀ ਤਾਂ ਲੈ ਕੇ ਹੀ ਨਹੀਂ ਜਾਂਦੇ, ਆਲੂ ਹੀ ਖਾ ਲੈਂਦੇ ਆ। ਤੇ ਪਤਾ ਨਹੀਂ ਬੱਚਿਆਂ ਦਾ ਕੀ ਆ ਪ੍ਰੋਬਲਮ ਇਹਨਾਂ ਨੂੰ, ਜੇ ਕਹੀਏ ਹੋਰ ਸਬਜ਼ੀ ਲੈ ਆਉਣੇ ਆ, ਭਿੰਡੀ ਬਣਾ ਦਿਆਂਗੇ ਜਾਂ ਹੋਰ ਕੋਈ, ਬਸ ਇਹਨਾਂ ਨੂੰ ਪਸੰਦ ਹੀ ਨਹੀਂ ਹੁੰਦੀ, ਆਲੂ ਹੀ ਇਕੱਲੇ ਖਾਂਦੇ ਆ, ਆਲੂ ਬਣਾ ਦਿਓ ਬਸ। ਤੇ ਚਲੋ ਇੱਥੇ ਮੈਂ ਨਾਲ ਹੀ ਦੀ ਨਾਲ ਹੀ ਰੋਟੀਆਂ ਬਣਾ ਲਾਂਗੀ ਤੇ ਨਾਲ ਹੀ ਆਲੂ ਇੱਕ ਪਾਸੇ ਧਰਤੇ ਆ। ਤੇ ਆਪਾਂ ਜੀ ਸਿਲੰਡਰ ਬਾਹਰ ਲੌਬੀ 'ਚ ਰੱਖਿਆ ਹੋਇਆ ਹੈ ਪੌੜੀ ਦੇ ਨੀਚੇ, ਤੇ ਜੀ ਆਪਣੀ ਚਲਦੀ ਫਿਰਦੀ ਰਸੋਈ ਕਹਿ ਸਕਦੇ ਹਾਂ ਆਪਾਂ। ਤੇ ਕਿਉਂਕਿ ਸਾਡੇ ਨਾ ਅੰਦਰ ਰਸੋਈ ਦੇ ਵਿੱਚ ਨਾ ਫੈਨ ਹੈ ਨਹੀਂ, ਤੇ ਜਿਹਦੇ ਕਰਕੇ ਬਹੁਤ ਜ਼ਿਆਦਾ ਗਰਮੀ ਬਣ ਜਾਂਦੀ ਏ। ਤੇ ਆਪਾਂ ਜੀ ਇੱਥੇ ਬਾਹਰ ਹੀ ਕੱਢ ਲਿਆ ਏ। ਮੈਨੂੰ ਹਰ ਗਰਮੀਆਂ ਦੇ ਵਿੱਚ ਇਸੇ ਤਰ੍ਹਾਂ ਬਾਹਰ ਹੀ ਰੱਖਣਾ ਪੈਂਦਾ ਹੈ ਸਿਲੰਡਰ। ਤੇ ਹੁਣ ਮੈਨੂੰ ਹਰ ਵਾਰ ਕਹਿੰਦੇ ਆ ਮੇਰੇ ਹਸਬੈਂਡ ਕਿ ਤੈਨੂੰ ਪੱਖਾ ਲਾ ਦਿਆਂਗੇ, ਪੱਖਾ ਲਾ ਦਿਆਂਗੇ। ਬਾਕੀ ਜੀ ਮੌਕਾ ਹੀ ਨਹੀਂ ਬਣਦਾ ਪੱਖਾ ਲਾਉਣ ਦਾ, ਮੈਂ ਫਿਰ ਟਾਈਮ ਨਾਲ ਕੱਢ ਲੈਂਦੀ ਹਾਂ ਬਾਹਰ, ਕਿਉਂਕਿ ਜਿਹਨੇ ਖਾਣਾ ਬਣਾਉਣਾ ਹੈ ਉਹਨੂੰ ਹੀ ਪਤਾ ਹੈ ਕਿਵੇਂ ਬਣਦਾ ਹੈ ਖਾਣਾ, ਗਰਮੀ ਦੇ ਵਿੱਚ ਬਹੁਤ ਔਖਾ ਹੁੰਦਾ ਹੈ। ਤੇ ਚਲੋ ਜਿੱਥੇ ਮੈਂ ਥੋੜਾ ਥੋੜਾ ਨਮਕ ਪਾ ਕੇ ਵਿੱਚ ਤੇ ਪਰੌਂਠੇ ਬਣਾ ਰਹੀ ਹਾਂ, ਬੱਚੇ ਚਾਹ ਨਾਲ ਹੀ ਖਾਣਗੇ। ਤੇ ਬੱਚਿਆਂ ਵਾਸਤੇ ਇੱਕ ਵਾਰੀ ਮੈਂ ਬਣਾ ਲਾਂਗੀ ਤੇ ਫਿਰ ਸਾਰਿਆਂ ਵਾਸਤੇ, ਵੱਡਿਆਂ ਵਾਸਤੇ ਵੀ ਆਪਾਂ ਪਰੌਂਠਾ ਹੀ ਇੱਕ ਇੱਕ ਉਹ ਵੀ ਖਾਣਗੇ, ਤੇ ਇੱਕ ਇੱਕ ਪਰੌਂਠਾ ਉਹਨਾਂ ਵਾਸਤੇ ਬਣਾ ਦਿਆਂਗੇ। ਤੇ ਮੰਮੀ ਨੂੰ ਥੋੜਾ ਜਿਹਾ ਫੈਟੀ ਲੀਵਰ ਦੀ ਪ੍ਰੋਬਲਮ ਹੈਗੀ ਏ, ਉਹਨਾਂ ਨੂੰ ਘਬਰਾਹਟ ਹੋਣ ਲੱਗ ਜਾਂਦੀ ਏ ਤੇ ਉਹ ਖੁਸ਼ਕ ਫੁਲਕਾ ਖਾਂਦੇ ਆ। ਤੇ ਪਰੌਂਠਾ ਮੈਂ ਵੀ ਨਹੀਂ ਜੀ ਖਾਧਾ ਕਦੇ, ਜੇ ਮੈਂ ਬਣਾ ਵੀ ਤਾਂ ਕੱਲਾ ਨਮਕ ਹੀ ਪਾ ਲੈਂਦੀ ਆ, ਵੀ ਮੈਂ ਘਿਓ ਨਹੀਂ ਲਾਇਆ ਕਦੇ, ਤਲ ਕੇ ਨਹੀਂ ਖਾਧਾ, ਕਿਉਂਕਿ ਮੈਨੂੰ ਵੀ ਫਿਰ ਐਸਿਡਿਟੀ ਬਣ ਜਾਂਦੀ ਏ। ਤੇ ਪਤਾ ਨਹੀਂ ਕੀ ਪ੍ਰੋਬਲਮ ਆ ਐਸਿਡਿਟੀ ਬਣਨ ਵਾਲੀ, ਬਹੁਤ ਜ਼ਿਆਦਾ ਲੋਕਾਂ ਵਿੱਚ ਇਹ ਦੇਖਣ ਨੂੰ ਮਿਲਦੀ ਏ।
ਤੇ ਚਲੋ ਜੀ, ਆਪਾਂ ਇੱਥੇ ਇੱਕ ਫੁਲਕਾ ਲਾਤਾ ਏ ਤੇ ਹੁਣ ਦੂਸਰਾ ਪਾ ਦਿੰਦੇ ਆ। ਤੇ ਇੱਧਰ ਜੀ ਆਪਣੇ ਆਲੂ ਵੀ ਬਸ ਬਣ ਕੇ ਰੈਡੀ ਹੋ ਗਏ ਆ ਤੇ ਹੁਣ ਉਹਦੇ 'ਚ ਵੀ ਮੈਂ ਨਮਕ ਮਿਰਚ ਪਾ ਦਿਆਂਗੀ। ਤੇ ਸਵੇਰੇ ਸਵੇਰੇ ਜੀ ਬਹੁਤ ਜ਼ਿਆਦਾ ਕੰਮ ਬਣ ਜਾਂਦੇ ਨੇ, ਜੇ ਜਲਦੀ ਆਪਾਂ ਉੱਠ ਪਈਏ ਤਾਂ ਆਪ ਹੀ ਸੌਖੇ ਰਹਿੰਦੇ ਆ, ਤੇ ਜਿਸ ਦਿਨ ਲੇਟ ਹੋ ਜਾਈਏ ਫਿਰ ਔਖਾ ਬਹੁਤ ਹੋ ਜਾਂਦਾ ਏ। ਤੇ ਮੇਰਾ ਬੇਬੀ ਛੋਟਾ ਏ, ਉਹ ਕਈ ਵਾਰੀ ਨਹੀਂ ਵੀ ਉੱਠਣ ਦਿੰਦਾ ਜਲਦੀ। ਤੇ ਹੁਣ ਅੱਜ ਪਤਾ ਨਹੀਂ ਕਿਵੇਂ ਟਿਕਿਆ ਪਿਆ ਏ ਤੇ ਮੈਂ ਫਿਰ ਕੰਮ ਕਰ ਲਏ ਸਾਰੇ। ਤੇ ਹੁਣ ਜੀ ਮੈਂ ਬੱਚਿਆਂ ਨੂੰ ਸਕੂਲ ਭੇਜ ਕੇ ਤੇ ਉਸ ਤੋਂ ਬਾਅਦ ਜੀ ਮੈਂ ਲੱਗੀ ਸੀ ਬਰਤਨ ਸਾਫ਼ ਕਰਨ। ਤੇ ਮੈਂ ਬਾਹਰੋਂ ਵੀ ਬੌਖਰ ਲਾ ਲਈ ਸੀ ਥੱਲੇ ਤੋਂ ਵੀ, ਤੇ ਝਾੜੂ ਤਾਂ ਮੈਂ ਪਹਿਲਾਂ ਹੀ ਲਾ ਲਿਆ ਸੀ ਤੇ ਹੁਣ ਬਰਤਨ ਹੀ ਰਹਿ ਗਏ ਆ, ਸਾਫ਼ ਕਰ ਲੈਂਦੇ ਆ। ਤੇ ਨਾਲ ਜੀ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨੀ ਸੀ ਕਿ ਮੈਂ ਜੀ ਥੰਬਨੇਲ ਤੇ ਤੁਸੀਂ ਦੇਖਿਆ ਹੋਣਾ ਹੈ ਕਿ ਮੈਂ ਭੈਣ ਦਾ ਫੋਟੋ ਲਾਇਆ ਸੀ, ਕਿਉਂਕਿ ਉਹ ਇੱਕ ਨਾ ਉਹਨਾਂ ਨੂੰ ਕਮੈਂਟ ਆਇਆ ਸੀ ਕਿਸੇ ਦਾ, ਮੈਂ ਉਹਨਾਂ ਦੀ ਵੀਡੀਓ ਦੇਖੀ ਤੇ ਲੋਕਾਂ ਨੂੰ ਦੇਖੋ ਕਿੰਨੀ ਜਲਸੀ ਹੁੰਦੀ ਹੈ ਹਨਾ, ਕਿਸੇ ਨੂੰ ਕੰਮ ਕਰਦਾ ਦੇਖ ਕੇ। ਤੇ ਉਹਨਾਂ ਨੂੰ ਕਮੈਂਟ ਦੇ ਵਿੱਚ ਕਿਸੇ ਨੇ ਲਿਖਿਆ ਕਿ ਇਹ ਤਾਂ ਆਖੇ ਸੂਟ ਵੇਚ ਵੇਚ ਪਾਗਲ ਹੋਈ ਪਈ ਏ। ਤੇ ਫਿਰ ਭੈਣ ਨੂੰ ਵੀ ਤਾਂ ਜਵਾਬ ਦੇਣਾ ਤਾਂ ਆਉਂਦਾ ਹੀ ਏ ਅੱਗੋਂ ਹਨਾ, ਅਗਲੀ ਉਹ ਵੀ ਕਈ ਸਾਲਾਂ ਤੋਂ ਕੰਮ ਕਰ ਰਹੀ ਏ। ਤੇ ਉਹਨੇ ਵੀ ਲਿਖਿਆ, ਕਹਿੰਦੀ ਵੀ ਤੂੰ ਮੇਰੇ ਤੋਂ ਵੱਡਾ ਪਾਗਲ, ਕਹਿੰਦੀ ਤੂੰ ਏ ਜਿਹੜਾ ਮੇਰੀਆਂ ਵੀਡੀਓ ਦੇਖਦਾ, ਵੀ ਤੂੰ ਨਾ ਦੇਖ। ਤੇ ਮੈਨੂੰ ਜੀ ਬਹੁਤ ਹਾਸੀ ਵੀ ਆਈ ਸੁਣ ਕੇ ਵੀ ਵਧੀਆ ਜਵਾਬ ਦਿੱਤਾ ਭੈਣ ਨੇ ਹਨਾ, ਵੀ ਆਪਾਂ ਨੂੰ ਕੀ ਹੈ ਜੇ ਉਹ ਕੰਮ ਕਰਦੀ ਹੈ ਤਾਂ, ਸੂਟ ਵੇਚਦੀ ਹੈ ਤਾਂ ਉਹਦੇ ਨਾਲ ਆਪਾਂ ਨੂੰ ਜਲਸੀ ਕਰਨ ਦੀ ਕੀ ਲੋੜ ਹੈ। ਬਾਕੀ ਲੋਕ ਟਲਦੇ ਨਹੀਂ, ਕੁਛ ਨਾ ਕੁਛ ਕਹਿ ਹੀ ਦਿੰਦੇ ਆ। ਤੇ ਚਲੋ ਜੀ, ਆਪਣੇ ਇੱਥੇ ਬਰਤਨ ਵੀ ਸਾਫ਼ ਹੋ ਗਏ ਆ। ਤੇ ਉਮੀਦ ਕਰਦੇ ਆ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ।